ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਕਥਾ ਦੇ ਵਿੱਚ ਰਣਜੀਤ ਬਾਬਾ Dhadrianwale Akali Dal ਦੇ ਜਿਹੜੇ ਵੱਡੇ ਵੱਡੇ ਦਰਖਤ ਉਹਨਾਂ ਦੇ ਬਾਰੇ ਦੱਸਦੇ ਪਏ ਆ ਕਿ ਜੜ੍ਹੋਂ ਹੀ ਪੁੱਟੇ ਗਏ ਨੇ, ਉਹਨਾਂ ਦੇ ਜੜ੍ਹਾਂ ਹਿੱਲ ਗਈਆਂ ਵੈ। ਇਹ ਸਾਰਿਆਂ ਨੂੰ ਪਤਾ ਹੈ ਕਿ ਇਹ ਅਕਾਲੀ ਦਲ ਦੇ ਵੱਡੇ ਵੱਡੇ ਦਰਖਤ ਕਿਹੜੇ ਸੀ ਜਾਂ ਵੱਡੇ ਵੱਡੇ ਜਿਹੜੇ ਬੁਰਜ ਸੀ ਕਿਹੜੇ ਸੀ। ਤੇ ਅੱਜ ਗ- ਰਣਜੀਤ ਬਾਬਾ Dhadrianwale ਉਹਨਾਂ ਦੇ ਬਾਰੇ ਤਫਸੀਲ ਦੇ ਨਾਲ ਗੱਲ ਕਰਦੇ ਪਏ ਆ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਅੱਜ ਦੀ ਇਹ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਵੱਡੇ ਵੱਡੇ ਦਰਖਤ ਵੇਖ ਲਓ, ਆਪੇ ਹੀ ਹੱਸੀ ਜਾਂਦੇ ਤੁਸੀਂ, ਮੈਂ ਤਾਂ ਜੇ ਕੁਝ ਕਿਹਾ ਹੀ ਨਹੀਂ ਹੈ ਬਈ। ਕਈ ਜੜੋਂ ਹੀ ਪੁੱਟੇ ਗਏ। ਹਨੇਰੀ ਕਈ ਵਾਰੀ ਇੰਨੀ ਆਉਂਦੀ ਹੁੰਦੀ ਹੈ ਵੀ ਦਰਖਤ ਨਾ ਜੜੋਂ ਪੁੱਟਿਆ ਜਾਂਦਾ, ਟੁੱਟਦਾ ਨਹੀਂ ਹੁੰਦਾ, ਪੁੱਟਿਆ ਹੀ ਜਾਂਦਾ। ਐਤਕੀ ਤੇ ਇਲੈਕਸ਼ਨ ਇਦਾਂ ਦੀ ਹੋਈ ਹੈ ਵੀ ਵੱਡੇ ਵੱਡੇ ਜਿਹੜੇ ਪੁਰਾਣੇ ਖੁੰਡ ਸਾਰੇ ਪੁੱਟੇ ਗਏ। ਸੁਣੋ ਬਈ ਸੁਣੋ, ਉਹ ਸਾਰਿਆਂ ਦਾ ਹਾਲ ਇਹੋ ਜਿਹਾ ਹੋਇਆ। ਜਥੇਦਾਰ ਕੱਲ ਪਿੱਟਦਾ ਸੀ, ਅਕਾਲ ਤਖਤ ਵਾਲਾ ਜਥੇਦਾਰ ਕਹਿੰਦਾ ਬਾਹਲੇ ਔਖੇ ਆ, ਸਿੱਖਾਂ ਦੀ ਬੇਇੱਜ਼ਤੀ ਬਹੁਤ ਹੋ ਰਹੀ ਹੈ। ਸਰਸੇ ਵਾਲੇ ਤੋਂ ਮਾਫੀ ਦਵਾਈ, ਉਦੋਂ ਨਹੀਂ ਬੇਇੱਜ਼ਤੀ ਹੋਈ ਜਥੇਦਾਰਾ ਤੇਰੀ? ਜਦੋਂ ਸਰਸੇ ਵਾਲੇ ਨੂੰ ਮਾਫ ਕੀਤਾ ਅਕਾਲ ਤਖਤ ਸਾਹਿਬ ਤੇ, ਉਦੋਂ ਨਹੀਂ ਬੇਇੱਜ਼ਤੀ ਹੋਈ? ਕਹਿੰਦੇ ਜੀ ਅਕਾਲੀ ਦਲ ਬਦਨਾਮ ਹੋ ਰਿਹਾ ਹੈ। ਅਕਾਲੀ ਦਲ ਨੇ ਜਦੋਂ ਅਕਾਲ ਤਖਤ ਦੇ ਜਥੇਦਾਰਾਂ ਨੂੰ ਮੁੱਠੀ 'ਚ ਰੱਖਿਆ ਹੋਇਆ, ਉਦੋਂ ਨਹੀਂ ਬਦਨਾਮ ਹੁੰਦਾ? ਹੁਕਮ ਚਾੜਦੇ ਨੇ, ਐ ਕਰ ਦਿਓ, ਐ ਕਰ ਦਿਓ, ਜਿਹਨੂੰ ਜੀ ਕਰਦਾ ਸਨਮਾਨ ਦੇ ਦਿਓ, ਜਿਹਨੂੰ ਜੀ ਕਰਦਾ ਪੰਥ ਚੋਂ ਛੇਕ ਦਿਓ, ਉਦੋਂ ਨਹੀਂ ਰੁਲਦੀ ਇੱਜ਼ਤ। ਨਾ ਪਿਆਰਿਓ, ਕਿਸੇ ਨੂੰ ਕੋਈ ਨਹੀਂ ਡੇਗਦਾ, ਤੈਨੂੰ ਤੇਰੇ ਮਾੜੇ ਕਰਮਾਂ ਨੇ ਮਾਰਨਾ, ਕਿਸੇ ਨੇ ਤੈਨੂੰ ਤੈਨੂੰ ਥੱਲੇ ਤੇਰੇ ਕਰਮਾਂ ਨੇ ਸਿੱਟਣਾ ਭਾਈ। ਹਰ ਚੀਜ਼ ਦਾ ਅੰਤ ਹੁੰਦਾ ਹੈ। ਲੋਕੀ ਅੱਕੇ ਪਏ ਇਹਨਾਂ ਤੋਂ, ਗੋਲਕਾਂ ਤੇ ਕਬਜ਼ੇ ਕਰਕੇ ਲੁੱਟ-ਲੁੱਟ ਖਾਂਦੇ ਐ। ਅਕਾਲ ਤਖਤ ਸਾਹਿਬ ਨੂੰ ਤੇ ਇਹਨਾਂ ਨੇ ਐ ਮੁੱਠੀ 'ਚ ਕੀਤਾ ਹੋਇਆ। ਜਥੇਦਾਰ ਇਹਨਾਂ ਦੇ ਲਿਫਾਫਿਆਂ 'ਚੋਂ ਨਿਕਲਦੇ ਐ। ਵੱਡੇ ਲੀਡਰਾਂ ਦੀ ਕੋਠੀ 'ਚ ਜਾਓ, ਤੁਹਾਨੂੰ ਅਕਾਲ ਤਖਤ ਤੇ ਜਾਣ ਦੀ ਲੋੜ ਹੀ ਨਹੀਂ। ਅਕਾਲ ਤਖਤ ਤੇ ਸੱਦ ਲੈਣ ਨਾ, ਅਕਾਲ ਤਖਤ ਨਾ ਜਾਇਓ, ਵੱਡੇ ਲੀਡਰ ਦੀ ਕੋਠੀ 'ਚ ਜਾਓ, ਇੱਥੋਂ ਹੀ ਫੋਨ ਚਲਿਆ ਜਾਂਦਾ ਵੀ ਬਸ ਬਈ ਬਸ, ਇਹਨੂੰ ਕੁਝ ਨਹੀਂ ਕਹਿਣਾ, ਇਹ ਸਾਡੇ ਕੋਲੇ ਆ ਗਿਆ। ਫਿਰ ਅਸਲ ਪੰਥ ਕਿਹੜਾ ਹੈ? ਤਖਤ ਕਿੱਥੇ ਹੈ ਭਲਾ? ਤਖਤ ਤੇ ਇਹ ਆਪਣੇ ਘਰਾਂ 'ਚ ਬਹਿ ਕੇ ਚਲਾਉਂਦੇ ਆ। ਅਕਾਲ ਤਖਤ ਤੋਂ ਜਿਹੜੇ ਹੁਕਮਨਾਮੇ ਆ ਨਾ, ਜਥੇਦਾਰਾਂ ਦੇ ਤੇ ਸਾਈਨ ਹੀ ਹੁੰਦੇ ਆ, ਲੀਡਰ ਛਾਪ ਕੇ ਭੇਜਦੇ ਆ ਵੀ ਆਹ ਕਹਿ ਦਿਓ। ਤੇ ਹੁਣ ਅੱਜ ਕੱਲ ਸੋਸ਼ਲ ਮੀਡੀਆ, ਬੱਚੇ ਬੱਚੇ ਨੂੰ ਪਤਾ ਹੈ ਕਿ ਨਹੀਂ ਪਤਾ? ਅੱਜ ਕੱਲ ਲੋਕ ਨਿਆਣੇ ਨੇ, ਕਮਲੇ ਨੇ ਭਾਈ, ਬੋਲੋ, ਲੋਕੀ ਕਮਲੇ ਨੇ, ਹੁਣ ਬੁੱਧੂ ਬਣਾ ਲੂ ਕੋਈ ਅੱਜ ਦੇ ਸਮੇਂ 'ਚ? ਤਾਂ ਕਰਕੇ ਇਹ ਲੀਡਰਾਂ ਦੇ ਨਾਲ ਇਦਾਂ ਦੀ ਹੁੰਦੀ ਹੈ ਨਾ, ਜਦੋਂ ਇਹਨਾਂ ਦੇ ਕਰਮ ਨੇ।
ਇਹਨਾਂ ਬੰਦਿਆਂ ਨੇ ਕੰਮ ਹੀ ਇਹੋ ਜਿਹੇ ਕੀਤੇ। ਜਦੋਂ ਜੀ ਕਰਤਾ ਕੱਢਤਾ, ਜਦੋਂ ਜੀ ਕਰਤਾ ਅੰਦਰ ਵਾੜ ਲਿਆ, ਜਦੋਂ ਜੀ ਕੀਤਾ ਕਿਸੇ ਨੂੰ ਸਰੋਪਾ ਦੇਤਾ, ਜਦੋਂ ਮਰਜ਼ੀ ਕੀਤਾ ਪੰਥ ਚੋਂ ਛੇਕਤਾ, ਜਦੋਂ ਜੀ ਕੀਤਾ ਆਪਣਿਆਂ ਨੂੰ ਸਰੋਪੇ ਸਨਮਾਨ, ਜਿਹੜਾ ਸਾਡੇ ਵਿਰੁੱਧ ਬੋਲੇ ਛੇਕੋ ਇਹਨੂੰ ਪੰਥ ਚੋਂ, ਸਾਡੇ ਵਿਰੁੱਧ ਨਹੀਂ ਕੋਈ ਬੋਲਣਾ ਚਾਹੀਦਾ, ਆਵਾਜ਼ ਨਹੀਂ ਸਾਡੇ ਵਿਰੁੱਧ ਉੱਠਣੀ ਚਾਹੀਦੀ, ਸਾਡੇ ਵਿਰੁੱਧ ਕੋਈ ਬੰਦਾ ਗੱਲ ਕਹਿ ਕਿਵੇਂ ਦੇਵੇ। ਪਰ ਹੁਣ ਤੇ ਭਾਈ ਬੱਚਾ ਬੱਚਾ ਹੀ ਕਹੀ ਜਾਂਦਾ, ਸਾਰੇ ਹੀ ਕਹੀ ਜਾਂਦੇ। ਤਾਂ ਕਰਕੇ ਜਥੇਦਾਰਾਂ ਦੇ ਕਹਿਣ ਨਾਲ ਹੁਣ ਕੁਝ ਵੀ ਨਹੀਂ ਹੋਣਾ। ਅਸਲ 'ਚ ਜਥੇਦਾਰਾਂ ਨੂੰ ਆਪਣੀਆਂ ਕੁਰਸੀਆਂ ਦੀ ਚਿੰਤਾ ਹੈ। ਇਹਨਾਂ ਨੂੰ ਇਹ ਹੈ ਵੀ ਸਾਡੇ ਆਕਾ ਜਿਉਂਦੇ ਰਹਿਣਗੇ ਤੇ ਅਸੀਂ ਵੀ ਜਥੇਦਾਰ ਬਣੇ ਰਹਾਂਗੇ। ਵੱਡੇ ਵੱਡੇ ਟੂਰ ਲਾਉਂਦੇ ਆ, ਕਦੇ ਅਮਰੀਕਾ ਨੂੰ ਚੜ੍ਹ ਗਏ, ਕਦੇ ਕੈਨੇਡਾ ਨੂੰ ਚੜ੍ਹ ਗਏ, ਆ ਕੇ ਪੈਸੇ ਸਭ ਜਮ੍ਹਾਂ ਕਰਾਉਂਦੇ ਆ ਕਿ ਜੇਬ 'ਚ ਪਾਉਂਦੇ ਆ? ਜਿੰਨਾ ਟੂਰ ਲੱਗੇ ਇੰਗਲੈਂਡ ਦਾ, ਕੈਨੇਡਾ ਦਾ, ਅਮਰੀਕਾ ਦਾ, ਸਾਰੇ ਪੈਸੇ ਕਿੱਥੇ ਨੇ? ਜੇਬ 'ਚ, ਜੇਬ 'ਚ ਹੀ ਪਾਉਂਦੇ ਆ। ਤਾਂ ਕਰਕੇ ਭਾਈ ਇਹਨਾਂ ਨੂੰ ਲੱਗਦਾ ਵੀ ਸਾਡੀਆਂ ਜਥੇਦਾਰੀਆਂ ਪੱਕੀਆਂ ਰਹਿਣ, ਇਹ ਚੱਕਰ 'ਚ ਪਏ ਹੋਏ ਆ। ਤਾਂ ਕਰਕੇ ਜੋ ਅੱਜ ਕੱਲ ਚੱਲ ਰਿਹਾ ਇਹਨਾਂ ਦੇ ਕਰਮ ਨੇ। ਤੇ ਯਾਦ ਰੱਖਣਾ ਜਥੇਦਾਰੋ, ਲੀਡਰੋ, ਐਂ ਚੱਲੋਗੇ ਹੋਰ ਵੀ ਬੁਰਾ ਹਾਲ ਹੋਊ। ਠੀਕ ਕਰੋ। ਜੇ ਤੁਸੀਂ ਐਦਾਂ ਹੀ ਚੱਲੀ ਗਏ, ਐਦਾਂ ਹੀ ਚੱਲੀ ਗਏ, ਐਦਾਂ ਹੀ ਚੱਲੀ ਗਏ, ਹੁਣ ਤੁਹਾਡੇ ਕੋਲੋਂ ਰਾਜ ਗਿਆ, ਆਉਣ ਵਾਲੇ ਸਮੇਂ 'ਚੋਂ ਤੁਹਾਡੇ ਕੋਲੋਂ ਸ਼੍ਰੋਮਣੀ ਕਮੇਟੀ ਵੀ ਜਾਊ ਜਾਊ। ਦੋ ਸਾਲਾਂ ਨੂੰ ਚਲੇ ਜਾਏ, ਦਸਾਂ ਨੂੰ ਚਲੇ ਜਾਏ, ਉਹ ਵੀ ਜਾਊ, ਬਦਲ ਜਾਣਾ। ਲੋਕੀ ਸਿਆਣੇ ਹੋ ਗਏ, ਲੋਕ ਤੇਜ਼ ਬਹੁਤ ਨੇ, ਅੱਕੇ ਪਏ ਨੇ। ਰੈਲੀਆਂ ਲੀਡਰਾਂ ਦੀਆਂ, ਲੰਗਰ ਪੱਕ ਕੇ ਆਉਂਦਾ ਹੈ ਸ਼੍ਰੋਮਣੀ ਕਮੇਟੀ ਵੱਲੋਂ, ਪੈਸੇ ਗੋਲਕ ਚੋਂ ਦਿੱਤੇ ਜਾਂਦੇ ਆ। ਇਕਾਨਵੇਂ ਲੱਖ ਦੇ ਇਸ਼ਤਿਹਾਰ ਦਿੱਤੇ ਸੀ ਜਦੋਂ ਸਰਸੇ ਵਾਲੇ ਨੂੰ ਮਾਫ ਕੀਤਾ ਸੀ ਵੀ ਸੰਗਤ ਹੁਕਮਨਾਮਾ ਮੰਨੇ, ਤੇ ਮੰਨਿਆ ਕਿਸੇ ਨੇ ਨਹੀਂ ਹੁਕਮਨਾਮਾ। ਸਮਝਦੇ ਹੋ ਹੁਣ ਗੱਲ? ਲੋਕ ਸਿਆਣੇ ਹੋ ਗਏ, ਲੋਕ ਹੁਣ
ਸਿਆਣੇ ਹੋ ਗਏ
ਨਾ, ਆਪਾਂ ਸਾਰੇ ਹੁਣ ਸਿਆਣੇ ਆ। ਬੋਲੋ, ਆਪਾਂ ਸਿਆਣੇ ਆ। ਜਥੇਦਾਰ ਨੂੰ ਕਹੋ, ਜਥੇਦਾਰਾ ਅਸੀਂ ਕਮਲੇ ਨਹੀਂ, ਜਥੇਦਾਰਾ ਕਮਲੇ ਨਹੀਂ, ਹੁਣ ਤੂੰ ਸਾਨੂੰ ਬੁੱਧੂ ਨਹੀਂ ਬਣਾ ਸਕਦਾ। ਸਭ ਜਾਣਦੇ ਆ, ਸਭ ਜਾਣਦੇ, ਪਤਾ ਹੈ ਸਾਰਿਆਂ ਨੂੰ, ਬੱਚਾ ਬੱਚਾ ਸਿਆਣਾ ਹੋਇਆ ਪਿਆ। ਗੁਰੂ ਰਾਮਦਾਸ ਜੀ ਦਾ ਸਤਿਕਾਰ ਕਰਦੇ ਆ, ਗੁਰੂ ਹਰਗੋਬਿੰਦ ਸਾਹਿਬ ਦਾ ਸਤਿਕਾਰ ਕਰਦੇ ਆ ਜਾਨੋਂ ਵੱਧ, ਪਰ ਤੈਨੂੰ ਅਸੀਂ ਕੁਛ ਨਹੀਂ ਜਾਣਦੇ। ਗੁਰੂ ਹਰਗੋਬਿੰਦ ਸਾਹਿਬ ਦਾ ਸਤਿਕਾਰ ਕਰਦੇ ਆ ਜਾਨ ਤੋਂ ਵੱਧ ਕੇ, ਪਰ ਤੇਰੇ ਵਰਗਿਆਂ ਨੂੰ ਅਸੀਂ ਕੁਛ ਨਹੀਂ ਜਾਣਦੇ। ਤੁਸੀਂ ਲੀਡਰਾਂ ਦੇ ਚਾਪਲੂਸ ਹੋ।
ਲੀਡਰਾਂ ਦੇ ਤਲਵੇ ਚੱਟਦੇ ਹੋ ਤੁਸੀਂ, ਤੁਸੀਂ ਵੱਡਿਆਂ ਦੀ ਸੁਣਦੇ ਹੋ। ਇਹ ਠੋਕ ਕੇ ਕਹਿਣਾ ਚਾਹੀਦਾ, ਸਾਰਿਆਂ ਦਾ ਦਿਮਾਗ ਟਿਕਾਣੇ ਆਇਆ ਰਵੇ ਫਿਰ। ਠੀਕ ਹੈ ਜੀ ਗੱਲ, ਆਪਣੇ ਆਪ ਨੂੰ ਕਾਇਮ ਰੱਖਣਾ ਹੈ, ਚੜ੍ਹਦੀ ਕਲਾ 'ਚ ਰੱਖਣਾ ਹੈ। ਬਾਕੀ ਆਉਣ ਵਾਲੀ ਸਰਕਾਰ ਨੂੰ ਵੀ ਕਹਿ ਦਈਏ ਮਾੜਾ ਜਿਹਾ ਵੀ ਭਾਈ ਜਿਹੜੇ ਕੰਮ ਤੁਸੀਂ ਕਹੇ ਆ ਠੋਕ ਵਜਾ ਕੇ ਕਰਿਓ ਵੀ। ਸਕੂਲਾਂ ਦਾ ਸੁਧਾਰ ਕਰ ਦਿਓ, ਹਸਪਤਾਲਾਂ ਦਾ ਸੁਧਾਰ ਕਰ ਦਿਓ, ਫਿਰ ਨਹੀਂ ਕਿਤੇ ਜਾਣਾ ਜਾਓਗੇ, ਸਦਾ ਹੀ ਰਹੋਗੇ, ਸਦਾ ਹੀ। ਪਰ ਹੁਣ ਤੁਸੀਂ ਸੱਚੀ ਜਿਹੜੀ ਨਵੀਂ ਸਰਕਾਰ ਆਈ ਹੈ, ਇਹ ਕਹਿਣਾ ਚਾਹਾਂਗੇ ਵੀ ਘਰਾਂ ਦੇ ਆਮ ਜੇ ਬੰਦੇ ਵੀ ਕਈ ਬਣੇ ਆ ਲੀਡਰ, ਤੇ ਉਹ ਹੁਣ ਵਧੀਆ ਥਾਂ ਤੇ ਪਹੁੰਚੇ ਹੋ, ਹੁਣ ਕਰਕੇ ਵਿਖਾਇਓ। ਪੰਜਾਬ ਹੁਣ ਤੁਹਾਡੇ ਹੱਥਾਂ 'ਚ ਹੈ, ਸਾਥ ਲੋਕ ਦੇ ਰਹੇ ਐ, ਲੋਕਾਂ ਨੇ ਹੁਣ ਤੁਹਾਨੂੰ ਫਤਵਾ ਸੁਣਾਤਾ, ਬੜਾ ਵਧੀਆ ਇੱਕ ਮੌਕਾ ਮਿਲਿਆ। ਪੰਜ ਸਾਲ ਦਾ ਟਾਈਮ ਕੋਈ ਥੋੜਾ ਨਹੀਂ ਹੁੰਦਾ, ਤੇ ਕਰਕੇ ਵਿਖਾਓ। ਠੀਕ ਹੈ ਕਿ ਨਹੀਂ? ਲੋਕ ਖੁਸ਼ ਹੋਏ ਫਿਰਦੇ, ਕਹਿੰਦੇ ਬਿਜਲੀ ਹੁਣ ਸਾਡੀ ਦੋ ਸੌ ਯੂਨਿਟ ਕੇ ਤਿੰਨ ਸੌ ਮਾਫ ਹੋ ਜੂ। ਬੀਬੀਆਂ ਕਹਿੰਦੀਆਂ ਹਜ਼ਾਰ ਰੁਪਈਆ ਮਹੀਨੇ ਦਾ ਪੈ ਜਿਆ ਕਰਨਾ, ਹਰ ਇੱਕ ਨੂੰ ਹੀ ਕਹਿੰਦੇ ਪੈਣਾ। ਹੁਣ ਬੀਬੀਆਂ ਜਿੰਨੀਆਂ ਹੋਣ ਓਨਾ ਹੀ ਫਾਇਦਾ, ਅਗਲੇ ਘਰ 'ਚ ਚਾਰ ਪੰਜ ਹੋਣਗੀਆਂ, ਪੰਜ ਹਜ਼ਾਰ ਤੇ ਆ ਗਿਆ ਹੈ ਕਿ ਨਹੀਂ? ਪਰ ਆਇਆ ਤੇ ਜਾਣੀਏ ਭਾਈ। ਚਲੋ ਵੇਖੋ, ਇੱਕ ਗੱਲ ਦੱਸਾਂ, ਚਲੋ ਸਿੱਧੀ ਜੀ, ਕਈ ਕਹਿੰਦੇ ਇਹ ਆਮ ਆਦਮੀ ਕਰੂ ਕੀ? ਮੈਂ ਕਿਹਾ ਕਰਨ ਵਾਲਾ ਕੰਮ ਤੇ ਕਰਤਾ, ਹੁਣ ਭਾਵੇਂ ਕੁਝ ਵੀ ਨਾ ਕਰਨਾ ਹੈ ਬਈ। ਝਾੜੂ ਨਹੀਂ ਫੇਰਿਆ, ਵੈਕਿਊਮ ਹੀ ਫੇਰਤਾ। ਚਲੋ ਹੁਣ ਅੱਗੇ ਵੇਖੀ ਜਾਊ ਜੋ ਹੋਊ, ਜੱਗੇ ਜਿਹੜਾ ਕੰਮ ਹੋਣਾ ਉਹ ਵੇਖੀ ਜਾਊ। ਚਲੋ ਹੁਣ ਆਪਾਂ ਇੰਨਾ ਹੀ ਕਹਿਣਾ ਸੀ ਵੀ ਜਥੇਦਾਰ ਬਹੁਤ ਔਖੇ ਐ, ਸਾਰਿਆਂ ਨੇ ਔਖੇ ਰਹਿਣਾ ਹੀ ਹੈ। ਇਹਨਾਂ ਨੇ ਤਾਂ ਜਥੇਦਾਰਾਂ ਨੇ ਔਖੇ ਹੀ ਰਹਿਣਾ, ਕਦੇ ਤੇ ਸੌਖੇ ਇਹਨਾਂ ਦੀ ਤਿਊੜੀ ਮੈਂ ਤੇ ਲੱਥੀ ਵੇਖੀ ਨਹੀਂ ਕਦੇ, ਤੁਸੀਂ ਵੇਖੀ ਹੋਵੇ ਪਤਾ ਨਹੀਂ, ਮੈਂ ਇਹਨਾਂ ਦੀਆਂ ਤਿਊੜੀਆਂ ਲੱਥੀਆਂ ਨਹੀਂ ਵੇਖੀਆਂ, ਐਂ ਰਹਿੰਦੇ ਨੇ ਹਰ ਵੇਲੇ ਉਬਲੇ ਉਬਲੇ। ਤਾਂ ਕਰਕੇ ਇਹਨਾਂ ਨੂੰ ਬੇਨਤੀ ਹੈ ਵੀ ਸੁਧਾਰ ਕਰੋ ਆਪਣੇ ਵਿੱਚ, ਲੋਕਾਂ ਦੇ ਉੱਤੇ ਨਾ ਚੜ੍ਹਦੇ ਫਿਰੋ, ਲੋਕਾਂ ਦੇ ਉੱਤੇ ਗਲ ਨਾ ਪੈਂਦੇ ਫਿਰੋ, ਲੋਕਾਂ ਨੂੰ ਪੰਥ ਚੋਂ ਛੇਕ ਕੇ ਕੁਝ ਨਹੀਂ ਹੋਣਾ। ਤੁਹਾਨੂੰ ਆਪਣੇ ਆਪ ਤੇ ਕੰਮ ਕਰਨਾ ਪੈਣਾ, ਆਪਣੀ ਸੋਚ ਬਦਲਣੀ ਪੈਣੀ ਹੈ, ਆਪਣਾ ਸੁਧਾਰ ਕਰਨਾ ਪੈਣਾ ਕਿ ਨਹੀਂ? ਸੁਧਾਰ ਕਰਨਾ ਪੈਣਾ।
ਤੇ ਅੱਜ ਆਪਾਂ ਰਣਜੀਤ ਬਾਬਾ Dhadrianwale ਦੀਆਂ ਗੱਲਾਂ ਸੁਣੀਆਂ, ਉਹ ਬਹੁਤ ਹੀ ਵਧੀਆ ਅੰਦਾਜ਼ ਦੇ ਨਾਲ ਦੱਸਦੇ ਪਏ ਆ ਕਿ ਅਕਾਲੀ ਤਖਤ ਵਾਲੇ ਜਿਹੜੇ ਅਕਾਲੀ ਦਲ ਵਾਲੇ ਆ ਨਾ, ਵੱਡੇ ਵੱਡੇ ਜਿਹੜੇ ਦਰਖਤ ਆ ਨਾ, ਉਹ ਸਾਰੇ ਢਹਿ ਗਏ ਨੇ, ਡਿੱਗ ਪਏ ਨੇ, ਜੜ੍ਹੋਂ ਹੀ ਨਿਕਲ ਪਏ ਨੇ, ਉਹਨਾਂ ਦੀਆਂ ਜੜ੍ਹਾਂ ਹੀ ਨਿਕਲ ਗਈਆਂ।
ਤੇ ਉਹਨਾਂ ਦੀ ਗੱਲ ਬਿਲਕੁਲ ਸਹੀ ਕਿ ਜਦੋਂ ਹਨੇਰੀ ਆਉਂਦੀ ਹੈ ਨਾ, ਤੂਫਾਨ ਆਉਂਦਾ, ਤੇ ਫਿਰ ਜਿਹੜੇ ਵੱਡੇ ਵੱਡੇ ਦਰਖਤ ਹੁੰਦੇ ਆ ਨਾ, ਉਹ ਬਾਜ਼ ਟਾਈਮ ਜੜ੍ਹੋਂ ਹੀ ਨਿਕਲ ਜਾਂਦੇ ਆ, ਵਿੱਚੋਂ ਨਹੀਂ ਟੁੱਟਦੇ, ਜੜ੍ਹੋਂ ਹੀ ਨਿਕਲ ਜਾਂਦੇ ਆ। ਤੇ ਹੁਣ ਪੰਜਾਬ ਦੇ ਵਿੱਚ ਵੀ ਇੰਝ ਹੀ ਹੋਣ ਦਿਆ ਵਾ। ਤੁਸੀਂ ਦੇਖ ਹੀ ਲਿਆ ਵਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਦੇਖ ਲਓ ਕਿ ਬਿਕਰਮ ਸਿੰਘ ਮਜੀਠੀਆ, ਜਿਹੜੇ ਕਿ ਆਪਣੇ ਆਪ ਨੂੰ ਸੂਰਮੇ ਸਮਝਦੇ ਸੀ, ਬਾਦਲ ਪਰਿਵਾਰ ਜਿਹੜੇ ਕਿ ਕਹਿੰਦੇ ਸੀ ਕਿ ਸਾਡੇ ਵੱਲ ਕੋਈ ਤੱਕ ਨਹੀਂ ਸਕਦਾ, ਕਿਸੇ ਦੀ ਕੀ ਜ਼ਰੂਰਤ ਹੈ ਕਿ ਸਾਨੂੰ ਸਾਡੇ ਉੱਤੇ ਹੱਥ ਪਾਵੇ। ਅੱਜ ਉਹ ਬੁਰਜ, ਅੱਜ ਉਹ ਵੱਡੇ ਵੱਡੇ ਜਿਹੜੇ ਦਰਖਤ ਹੈ ਨਾ, ਜੜ੍ਹੋਂ ਹੀ ਪੁੱਟੇ ਗਏ ਹੈ। ਦੇਖ ਲਓ ਕਿ ਬਿਕਰਮ ਸਿੰਘ ਮਜੀਠੀਆ ਹੁਣ ਜੇਲ੍ਹ ਦੇ ਅੰਦਰ ਹੈ, ਇਨਕੁਆਇਰੀਆਂ ਲੱਗੀਆਂ, ਵਿਜੀਲੈਂਸ ਟੀਮ ਆਪਣਾ ਕੰਮ ਕਰਨ ਡਈ ਹੈ, ਸਬੂਤ ਇਕੱਠੇ ਕਰਨ ਡਈ ਹੈ। ਹੁਣ ਉਹਨਾਂ ਦਾ ਜੀਣਾ ਮੁਸ਼ਕਲ ਹੋਇਆ ਵਾ। ਬਾਕੀ ਸੁਖਬੀਰ ਸਿੰਘ ਬਾਦਲ ਜਿਹੜਾ ਵਾ, ਉਹਦਾ ਵੀ ਦੇਖ ਲਓ, ਉਹਦੇ ਉੱਤੇ ਵੀ ਹੁਣ ਕੜੀ ਨ- ਕੰਮ ਖਿੱਚਿਆ ਜਾ ਰਿਹਾ, ਸ਼ਿਕੰਜਾ ਟਾਈਟ ਕੀਤਾ ਜਾ ਰਿਹਾ। ਇਹ ਸਾਰਾ ਕੌਣ ਕਰਨ ਦਿਆ? ਸੀ ਐਮ ਭਗਵੰਤ ਮਾਨ। ਵਕਤ ਦਾ ਵੀਰੋ ਪਤਾ ਕੋਈ ਨਹੀਂ ਹੁੰਦਾ। ਇਹ ਸਮਝਦੇ ਸੀ ਕਿ ਸ਼ਾਇਦ ਸਦਾ ਵਕਤ ਸਾਡੇ ਹੀ ਰਹਿਣਾ ਵਾ, ਸਾਡੇ ਖਿਲਾਫ ਕੋਈ ਵੀ ਨਹੀਂ ਆਵਾਜ਼ ਉਠਾ ਸਕਦੇ, ਕੋਈ ਵੀ ਸਾਡੇ ਤੇ ਹੱਥ ਨਹੀਂ ਪਾ ਸਕਦਾ। ਲੇਕਿਨ ਦੇਖ ਲਓ ਵਕਤ ਨੇ ਕੈਸਾ ਪਹੀਆ ਘੁੰਮਿਆ ਵਕਤ ਦਾ ਕਿ ਅੱਜ ਸੀ ਐਮ ਭਗਵੰਤ ਮਾਨ ਸਾਹਿਬ ਨੇ ਦੇਖੋ ਉਹਨਾਂ ਉੱਤੇ ਹੱਥ ਪਾਇਆ ਤੇ ਉਹਨਾਂ ਨੂੰ ਫੜ ਕੇ ਵੀ ਦਿਖਾਇਆ। ਤੇ ਕਿਸੇ ਇੰਜ ਦੇ ਜਿਹੜਾ ਕੋਈ ਲੀਡਰ ਵੱਡਾ ਹੁੰਦਾ, ਜਿਹਨੇ ਕਿ ਪਹਿਲਾਂ ਕਈ ਸਾਲ ਸਿਆਸਤ ਕੀਤੀ ਹੋਵੇ ਪੰਜਾਬ ਤੇ, ਉਹਨਾਂ 'ਤੇ ਹੱਥ ਪਾਉਣਾ ਐਡਾ ਸੌਖਾ ਨਹੀਂ ਹੁੰਦਾ ਬਗੈਰ ਸਬੂਤਾਂ ਤੋਂ। ਤੇ ਅਗਰ ਸੀ ਐਮ ਭਗਵੰਤ ਮਾਨ ਸਾਹਿਬ ਨੇ ਉਹਨਾਂ ਤੇ ਹੱਥ ਪਾਇਆ ਤੇ ਉਹਨਾਂ ਨੇ ਜ਼ਾਹਰੀ ਗੱਲ ਉਹਨਾਂ ਕੋਲ ਸਬੂਤ ਵੀ ਹੋਣਗੇ। ਬਾਕੀ ਵਿਜੀਲੈਂਸ ਟੀਮਾਂ ਹੋਰ ਸਬੂਤ ਇਕੱਠੇ ਕਰਦੀਆਂ ਪਈਆਂ ਵੈ, ਜਿਹਦੇ ਨਾਲ ਬਿਕਰਮ ਸਿੰਘ ਮਜੀਠੀਆ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਸਕੇ। ਬਾਕੀ ਹੁਣ ਜਿਹੜੇ ਅਕਾਲੀ ਦਲ ਦੇ ਲੀਡਰ ਸੀ, ਉਹ ਤੁਹਾਡੇ ਸਾਹਮਣੇ ਹੀ ਹੈ ਕਿ ਉਹਨਾਂ ਦਾ ਹੁਣ ਬਚਣਾ ਮੁਸ਼ਕਲ ਹੋ ਗਿਆ ਵਾ। ਜੋ ਜੋ ਆਪਣੇ ਦੌਰੇ ਹਕੂਮਤ 'ਚੋਂ ਕਰਦੇ ਰਹੇ ਆ, ਹੁਣ ਉਹਨਾਂ ਨੂੰ ਉਹਦਾ ਖਮਿਆਜ਼ਾ ਭੁਗਤਣਾ ਪੈਣਾ ਵਾ, ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਵਾ, ਕਿਉਂਕਿ ਅਗਰ ਉਹਨਾਂ ਨੇ ਆਪਣੇ ਉਸ ਦੌਰ ਦੇ ਵਿੱਚ ਪੰਜਾਬ ਦੇ ਲੋਕਾਂ ਨਾਲ ਭਲਾ ਨਹੀਂ ਕੀਤਾ, ਚੰਗਾ ਨਹੀਂ ਕੀਤਾ, ਤੇ ਅੱਜ ਫਿਰ ਉਹਨਾਂ ਨੂੰ ਭੁਗਤਣਾ ਹੀ ਪੈਣਾ ਵਾ। ਬਾਕੀ ਸੀ ਐਮ ਭਗਵੰਤ ਮਾਨ ਸਾਹਿਬ ਨੇ ਜਿਹੜਾ ਨਸ਼ਾ ਵਿਰੁੱਧ ਯੁੱਧ ਖਤ ਸ਼ੁਰੂ ਕੀਤਾ ਸੀ ਨਾ, ਨਸ਼ਾ ਮੁਕਾਓ ਯੁੱਧ, ਉਹ ਵੀ ਬਹੁਤ ਅੱਛਾ ਕੰਮ ਕੀਤਾ। ਵੱਡੇ ਵੱਡੇ ਮਗਰਮੱਛਾਂ ਤੇ ਹੱਥ ਪਾਉਂਦੇ ਆ ਤਾਂ ਕਿ ਇਹਨਾਂ ਨੂੰ ਫੜਿਆ ਜਾਏਗਾ ਜਦੋਂ, ਤੇ ਆਪੇ ਛੋਟੇ ਛੋਟੇ ਜਿਹੜੇ ਡੀਲਰ ਹੈ ਉਹ ਇਸ ਕੰਮ ਤੋਂ ਤੋਬਾ ਕਰ ਜਾਣਗੇ, ਕੰਮ ਛੱਡ ਦੇਣਗੇ ਤੇ ਪੰਜਾਬ ਦੇ ਵਿੱਚ ਹਰ ਪਾਸੇ ਖੁਸ਼ਹਾਲੀ ਹੋ ਜਾਏਗੀ। ਇਹ ਜਿਹੜਾ ਪੰਜਾਬ ਦਾ ਹੁਣ ਇਸ ਟਾਈਮ ਪੰਜਾਬ ਨਸ਼ੇ ਦੇ ਵਿੱਚ ਡੁੱਬਿਆ ਪਿਆ ਸੀ, ਉਹ ਖਤਮ ਕਰਨ ਦੇ ਚੱਕਰਾਂ 'ਚ ਹੈ ਤਾਂ ਕਿ ਪੰਜਾਬ ਤਰੱਕੀ ਦੀ ਤਰਫ ਜਾਵੇ। ਬਾਕੀ ਵੀਰੋ, ਤੁਸੀਂ ਇਹ ਰਣਜੀਤ ਬਾਬਾ Dhadrianwale ਦੀ ਅੱਜ ਦੀ ਇਹ ਵੀਡੀਓ ਦੇਖੀ, ਕਥਾ ਸੁਣੀ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।